ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਉੱਤੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਸਸਤੇ ਰੇਟ ਦੇ ਵਿੱਚ ਬਣਿਆ ਹੋਇਆ ਇੱਕ ਬਹੁਤ ਹੀ ਵਧੀਆ ਖੁੱਲ੍ਹਾ ਡੁੱਲਾ ਘਰ। ਘਰ ਦੀ ਦੇਵਾਂਗੇ ਤੁਹਾਨੂੰ ਪੂਰੀ ਜਾਣਕਾਰੀ, ਮਾਲਕ ਦਾ ਨੰਬਰ ਵੀ ਦੱਸਾਂਗੇ, ਘਰ ਕਿਹੜੀ ਜਗ੍ਹਾ ਬਣਿਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਵੀ ਮਿੱਤਰੋ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਜਦ ਆਪਾਂ ਘਰ ਦੀ ਐਂਟਰੀ ਕਰਦੇ ਹਾਂ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਆਉਂਦਾ ਜੀ ਡਰਾਇੰਗ ਰੂਮ। ਤੁਸੀਂ ਦੇਖ ਸਕਦੇ ਹੋ ਕਿ ਪੰਦਰਾਂ ਬਾਏ ਪੰਦਰਾਂ ਦੀ ਜਗ੍ਹਾ ਦੇ ਵਿੱਚ ਮਾਲਕਾਂ ਨੇ ਇਹ ਡਰਾਇੰਗ ਰੂਮ ਆ ਜੋ ਤਿਆਰ ਕਰਵਾ ਰੱਖਿਆ ਜੀ। ਬਹੁਤ ਹੀ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਮਾਲਕਾਂ ਨੇ ਬਣਵਾ ਰੱਖਿਆ ਜੀ। ਦੇਖੋ, ਨੀਚੇ ਜਿੰਨਾ ਵੀ ਘਰ ਦੇ ਵਿੱਚ ਫਰਸ਼ ਦਾ ਕੰਮ ਹੋਇਆ, ਉਹ ਵੀ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਘਰ ਦਾ ਵਿਹੜਾ ਬਹੁਤ ਹੀ ਜ਼ਿਆਦਾ ਵਧੀਆ ਖੁੱਲ੍ਹਾ ਡੁੱਲਾ ਵਿਹੜਾ ਜੀ। ਤੇ ਅੱਗੇ ਆਪਾਂ ਨੂੰ ਮਿਲ ਜੂਗਾ ਜੀ ਦੇਖਣ ਨੂੰ ਦੂਸਰਾ ਰੂਮ। ਤੁਸੀਂ ਦੇਖੋ, ਇਹ ਰੂਮ ਵੀ ਬਹੁਤ ਹੀ ਖੁੱਲ੍ਹਾ ਡੁੱਲਾ ਹੈ ਜੀ। ਤਕਰੀਬਨ ਪੰਦਰਾਂ ਬਾਏ ਪੰਦਰਾਂ ਦੀ ਜਗ੍ਹਾ ਦੇ ਵਿੱਚ ਜਿਹੜੇ ਇਹ ਕਮਰਾ ਬਣਿਆ ਹੋਇਆ ਜੀ। ਦੇਖ ਸਕਦੇ ਹੋ ਮਿੱਤਰੋ, ਘਰ ਦੀ ਜੋ ਛੱਤ ਆ ਉਹ ਵੀ ਮਾਲਕ ਨੇ ਵਧੀਆ ਉਚਾਈ ਤੇ ਪਾ ਰੱਖੀ ਹੈ। ਘਰ ਦੇ ਵਿੱਚ ਜਿੰਨਾ ਵੀ ਵਾਟਰ ਸਪਲਾਈ ਦਾ ਕੰਮ ਹੈ, ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਹੈ, ਉਹ ਮਾਲਕਾਂ ਨੇ ਪੂਰੇ ਪ੍ਰੋਪਰ ਤਰੀਕੇ ਨਾਲ ਕਰਵਾ ਰੱਖਿਆ ਜੀ। ਅੱਗੇ ਚੱਲ ਕੇ ਮਿੱਤਰੋ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਘਰ ਦੇ ਵਿੱਚ ਇੱਕ ਕਿਚਨ। ਤੁਸੀਂ ਦੇਖ ਸਕਦੇ ਹੋ ਇਹ ਕਿਚਨ ਹੈ ਜੀ। ਇਹ ਵੀ ਦਸ ਬਾਏ ਦਸ ਦੀ ਜਗ੍ਹਾ ਦੇ ਵਿੱਚ ਕਿਚਨ ਬਣਿਆ ਹੋਇਆ ਜੀ। ਬਹੁਤ ਹੀ ਵਧੀਆ ਖੁੱਲ੍ਹਾ ਡੁੱਲਾ ਤੇ ਹਵਾਦਾਰ ਕਿਚਨ ਬਣਿਆ ਹੋਇਆ ਜੀ। ਜਿੰਨਾ ਵੀ ਸੈਲਫਾਂ ਦਾ ਕੰਮ ਹੈ, ਸੈਲਫਾਂ ਦੇ ਉੱਤੇ ਜੋ ਟਾਇਲ ਦਾ ਕੰਮ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਤੇ ਘਰ ਦੇ ਬਾਹਰ ਮਿੱਤਰੋ ਆਪਾਂ ਨੂੰ ਵਿਹੜੇ ਦੇ ਫਰੰਟ ਸਾਈਡ ਤੇ ਮਿਲ ਜੂਗਾ ਇੱਕ ਸਟੋਰ ਰੂਮ। ਇਹਨੂੰ ਆਪਾਂ ਸਟੋਰ ਰੂਮ ਦੇ ਤੌਰ ਤੇ ਯੂਜ਼ ਕਰ ਸਕਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ ਮਾਲਕਾਂ ਨੇ ਕਿੰਨਾ ਖੁੱਲ੍ਹਾ ਡੁੱਲਾ ਇਹ ਜੋ ਸਟੋਰ ਰੂਮ ਹੈ ਬਣਵਾ ਰੱਖਿਆ ਹੈ। ਤੇ ਮਿੱਤਰੋ ਕੋਈ ਵੀ ਜਾਣਕਾਰੀ ਲੈਣੀ ਆ, ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਨੇ ਚਲਾ ਰੱਖਿਆ ਜੀ। ਅੱਠ ਮਰਲੇ ਜਗ੍ਹਾ ਦੇ ਵਿੱਚ ਮਿੱਤਰੋ ਇਹ ਘਰ ਬਣਿਆ ਹੋਇਆ ਤੇ ਮਾਲਕਾਂ ਨੇ ਜੋ ਰੇਟ ਰੱਖਿਆ ਛੇ ਲੱਖ ਰੁਪਈਆ, ਬਹੁਤ ਹੀ ਜਾਇਜ਼ ਰੇਟ ਆ ਮਿੱਤਰੋ। ਅੱਠ ਮਰਲੇ ਜਗ੍ਹਾ ਦਾ ਛੇ ਲੱਖ ਰੁਪਈਆ ਰੇਟ ਆ ਜੋ ਬਹੁਤ ਹੀ ਜਾਇਜ਼ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਖੁੱਲ੍ਹੇ ਡੁੱਲੇ ਏਰੀਏ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਘਰ ਦਾ ਜੋ ਵਿਹੜਾ ਉਹ ਵੀ ਬਹੁਤ ਹੀ ਵਧੀਆ ਜੀ, ਹਵਾਦਾਰ ਹੈ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਚਲਾ ਰੱਖਿਆ, ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਮਾਲਕਾਂ ਤੋਂ ਲੈ ਸਕਦੇ ਹੋ ਜੀ। ਖੇਮੂਆਣਾ ਪਿੰਡ ਆ ਜੀ, ਬਠਿੰਡਾ ਜ਼ਿਲ੍ਹਾ ਦੇ ਲਾਗੇ ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ। ਤੇ ਘਰ ਦੇ ਗੇਟ ਦੇ ਨਾਲ ਹੀ ਜੀ ਫਰੰਟ ਸਾਈਡ ਤੇ ਮਾਲਕਾਂ ਨੇ ਬਾਥਰੂਮ ਬਣਵਾ ਰੱਖੇ ਨੇ। ਘਰ ਦਾ ਜੋ ਮੇਨ ਗੇਟ ਆ ਮਿੱਤਰੋ, ਮੇਨ ਗੇਟ ਦੇ ਨਾਲ ਹੀ ਮਾਲਕਾਂ ਨੇ ਬਾਥਰੂਮ ਦੇ ਨਾਲ ਇੱਕ ਹੋਰ ਛੋਟਾ ਜਿਹਾ ਸਟੋਰ ਰੂਮ ਬਣਵਾ ਰੱਖਿਆ ਜੀ, ਜਿਹਦੇ ਵਿੱਚ ਆਪਾਂ ਆਪਣੀਆਂ ਲੋੜੀਂਦੀਆਂ ਚੀਜ਼ਾਂ ਨੂੰ ਖੜ੍ਹਾ ਕਰ ਸਕਦੇ ਹਾਂ ਜੀ। ਸੋ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ ਇਹ ਘਰ? ਆਸ ਕਰਦੇ ਹਾਂ ਕਿ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ, ਦੁਕਾਨ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਸਕਰੀਨ ਤੇ WhatsApp number ਚੱਲ ਰਿਹਾ ਜੀ। ਸਾਨੂੰ ਘਰ ਦੀ ਵੀਡੀਓ ਬਣਾ ਕੇ ਪਾਓ ਤੇ ਡਿਟੇਲ ਦੱਸੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ ਬਹੁਤ ਹੀ ਘੱਟ ਬਜਟ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਘਰ। ਜਿਹੜੇ ਵੀ ਭੈਣ ਭਾਈ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਆਪਾਂ ਘਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਮਾਲਕ ਦਾ ਨੰਬਰ, ਕਿਹੜੀ ਜਗ੍ਹਾ ਘਰ, ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਜਦ ਆਪਾਂ ਘਰ ਦੀ ਐਂਟਰੀ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਹੀ ਖੁੱਲ੍ਹਾ ਡੁੱਲਾ ਵਿਹੜਾ ਮਿਲੂਗਾ ਜੀ ਘਰ ਦੇ ਬਾਹਰ। ਇੱਕ ਸਾਈਡ ਵੀਰ ਹੋਣੀਆਂ ਨੇ ਪਸ਼ੂਆਂ ਦੇ ਲਈ ਬਰਾਂਡਾ ਪਾ ਰੱਖਿਆ ਜੀ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਅੱਗੇ ਚੱਲ ਕੇ ਆਪਾਂ ਘਰ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਡਬਲ ਸਟੋਰੀ ਇਹ ਕੋਠੀ ਟਾਈਪ ਘਰ ਬਣਿਆ ਹੋਇਆ ਜੀ। ਮਿੱਤਰੋ ਦੇਖੋ, ਇਹ ਘਰ ਨੂੰ ਦੋ ਗੇਟ ਲੱਗਦੇ ਨੇ ਜੀ, ਇੱਕ ਆਹ ਗੇਟ ਗਲੀ ਦੇ ਵਿੱਚ ਲੱਗਦਾ ਤੇ ਦੂਸਰਾ ਸਾਹਮਣੇ ਗੇਟ ਵੱਡਾ, ਉਹ ਵੀ ਫਰੰਟ ਦੇ ਵਿੱਚ ਖੁੱਲ੍ਹਦਾ ਹੈ ਜੀ। ਤੇ ਸਾਹਮਣੇ ਆਪਾਂ ਨੂੰ ਪੋਰਚ ਮਿਲਦੀ ਹੈ ਜੀ, ਬਹੁਤ ਹੀ ਵਧੀਆ ਖੁੱਲ੍ਹੀ ਡੁੱਲੀ ਪੋਰਚ ਹੈ ਜੀ। ਤੁਸੀਂ ਦੇਖ ਸਕਦੇ ਹੋ ਮਿੱਤਰੋ ਕਿ ਘਰ ਦੇ ਵਿੱਚ ਜਿੰਨਾ ਵੀ ਗੇਟ ਗਰਿੱਲਾਂ ਦਾ ਕੰਮ ਹੈ, ਜੋ ਦਰਵਾਜ਼ਿਆਂ ਦਾ, ਸਾਰਾ ਵੀਰ ਹੋਣੀਆਂ ਨੇ ਓਕੇ ਕਰਵਾ ਰੱਖਿਆ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਮਿਲੂਗਾ ਜੀ ਗੈਸਟ ਰੂਮ। ਤੁਸੀਂ ਦੇਖ ਸਕਦੇ ਹੋ ਜੀ ਕਿ ਖੁੱਲ੍ਹਾ ਡੁੱਲਾ ਗੈਸਟ ਰੂਮ ਹੈ, ਹਵਾਦਾਰ ਵਿੰਡੋਆਂ ਵਧੀਆ ਲਗਵਾ ਰੱਖੀਆਂ ਨੇ ਗੈਸਟ ਰੂਮ ਨੂੰ। ਤੇ ਵੀਰ ਹੋਣੀਆਂ ਨੇ ਕੰਧ ਦੇ ਉੱਪਰ ਵੀ ਵਾਲਪੇਪਰ ਦਾ ਕੰਮ ਪੂਰਾ ਪ੍ਰੋਪਰ ਇਹਨਾਂ ਨੇ ਕਰਵਾ ਰੱਖਿਆ ਜੀ ਤੇ ਵਧੀਆ ਤਰੀਕੇ ਨਾਲ ਘਰ ਨੂੰ ਡਿਜ਼ਾਈਨ ਕੀਤਾ ਗਿਆ ਜੀ। ਨੀਚੇ ਵੀ ਆਪਾਂ ਨੂੰ ਟਾਇਲ ਦਾ ਫਰਸ਼ ਦੇਖਣ ਨੂੰ ਮਿਲ ਜੂਗਾ ਜੀ ਤੇ ਵਧੀਆ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਚੱਲਦੇ ਹਾਂ ਜੀ, ਘਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ, ਅਗਲੀ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ ਜੀ। ਦੇਖੋ ਮਿੱਤਰੋ, ਵਧੀਆ ਘਰ ਬਣਿਆ ਹੋਇਆ। ਅੱਗੇ ਆ ਕੇ ਆਪਾਂ ਨੂੰ ਲੌਬੀ ਏਰੀਆ ਮਿਲ ਜਾਂਦਾ ਜੀ। ਲੌਬੀ ਏਰੀਏ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਟਾਇਲ ਦਾ ਫਰਸ਼ ਲੱਗਿਆ ਹੋਇਆ ਤੇ ਦੀਵਾਰਾਂ ਦੇ ਉੱਪਰ ਜਿੰਨਾ ਵੀ ਰੋਣੀਆਂ ਨੇ ਰੰਗ ਰੋਗਨ ਦਾ ਕੰਮ ਆ ਜਾਂ ਵਾਲਪੇਪਰ ਦਾ ਕੰਮ ਹੈ, ਉਹ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਤੇ ਲੌਬੀ ਦੇ ਵਿੱਚੋਂ ਹੀ ਆਪਾਂ ਨੂੰ ਛੱਤ ਤੇ ਪੌੜੀਆਂ ਮਿਲ ਜਾਣਗੀਆਂ ਜੀ। ਤੇ ਪਹਿਲਾਂ ਫਰੰਟ ਦੇ ਵਿੱਚ ਆਉਂਦਾ ਜੀ ਰਸੋਈ ਘਰ। ਰਸੋਈ ਘਰ ਵੀ ਤੁਸੀਂ ਦੇਖ ਸਕਦੇ ਹੋ ਜੀ, ਹਵਾਦਾਰ ਰਸੋਈ ਘਰ ਹੈ, ਖੁੱਲ੍ਹਾ ਡੁੱਲਾ ਬਣਿਆ ਹੋਇਆ। ਜਿੰਨਾ ਨੀਚੇ ਟਾਇਲ ਦਾ ਫਰਸ਼ ਆ ਜਾਂ ਦੀਵਾਰਾਂ ਦੇ ਉੱਪਰ ਟਾਇਲ ਦਾ ਫਰਸ਼ ਆ ਤੇ ਸਾਰਾ ਕੰਮ ਵੀਰ ਹੋਣੀਆਂ ਨੇ ਪ੍ਰੋਪਰ ਕਰਵਾ ਰੱਖਿਆ ਜੀ। ਦੇਖ ਸਕਦੇ ਹੋ ਮਿੱਤਰੋ, ਕਿੰਨਾ ਖੁੱਲ੍ਹਾ ਡੁੱਲਾ ਆਪਾਂ ਨੂੰ ਲੋਬੀ ਏਰੀਆ ਦੇਖਣ ਨੂੰ ਮਿਲ ਜੂਗਾ ਜੀ। ਵਧੀਆ ਤਰੀਕੇ ਨਾਲ ਵੀਰ ਹੋਣੀਆਂ ਨੇ ਘਰ ਦੀ ਡਿਜ਼ਾਈਨਿੰਗ ਕਰੀ ਹੋਈ ਹੈ। ਤੇ ਲੋਬੀ ਏਰੀਆ ਦੇ ਵਿੱਚ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲ ਜੂ, ਦੇਖ ਸਕਦੇ ਹੋ ਖੁੱਲ੍ਹਾ ਡੁੱਲਾ ਬਾਥਰੂਮ ਹੈ ਜੀ। ਬਾਥਰੂਮ ਦੇ ਵਿੱਚ ਵੀ ਜਿੰਨਾ ਵਾਟਰ ਸਪਲਾਈ ਦਾ ਕੰਮ ਹੈ, ਇਲੈਕਟ੍ਰੀਸਿਟੀ ਦਾ ਕੰਮ ਹੈ ਜਾਂ ਟਾਇਲ ਪੱਥਰ ਦਾ ਕੰਮ ਹੈ, ਪੂਰਾ ਪ੍ਰੋਪਰ ਓਕੇ ਹੋਇਆ ਜੀ। ਮਿੱਤਰੋ, ਜਿਹਨੇ ਵੀ ਇਹ ਘਰ ਖਰੀਦਣਾ, ਬਸ ਤੁਸੀਂ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਾਂ ਨੂੰ ਮਿਲ ਜੂਗਾ ਪਹਿਲਾ ਰੂਮ। ਰੂਮ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਰੂਮ ਦੇ ਵਿੱਚ ਵੀ ਵੀਰ ਹੋਣੀਆਂ ਨੇ ਕੰਧ ਤੱਕ ਵੀ ਤਿੰਨ ਤੋਂ ਚਾਰ ਫੁੱਟ ਟਾਇਲ ਲਗਵਾ ਰੱਖੀ ਹੈ ਜੀ ਤੇ ਨੀਚੇ ਵੀ ਟਾਇਲ ਦਾ ਕੰਮ ਪੂਰਾ ਪ੍ਰੋਪਰ ਹੈ ਜੀ। ਘਰ ਦੇ ਵਿੱਚ ਜਿੰਨਾ ਵਾਲਪੇਪਰ ਦਾ ਕੰਮ ਹੈ, ਰੰਗ ਰੋਗਨ ਦਾ ਕੰਮ ਹੈ, ਪੂਰਾ ਵਧੀਆ ਤਰੀਕੇ ਨਾਲ ਵੀਰ ਹੋਣੀਆਂ ਨੇ ਕਰਵਾ ਰੱਖਿਆ ਜੀ।
ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਚੱਲ ਕੇ ਆਪਣਾ ਇਹ ਦੂਸਰਾ ਰੂਮ ਆ ਜਾਊਗਾ ਮਿੱਤਰੋ। ਇਹ ਰੂਮ ਵੀਰ ਹੋਣੀਆਂ ਨੇ ਸਟੋਰ ਰੂਮ ਬਣਾਇਆ ਹੋਇਆ ਜੀ। ਆਪਾਂ ਇਹਨੂੰ ਬੈੱਡਰੂਮ ਵੀ ਬਣਾ ਸਕਦੇ ਹਾਂ, ਸਟੋਰ ਰੂਮ ਵੀ ਬਣਵਾ ਸਕਦੇ ਹਾਂ ਜੀ। ਇਹ ਵੀ ਖੁੱਲ੍ਹਾ ਡੁੱਲ੍ਹਾ ਰੂਮ ਹੈ ਜੀ ਤੇ ਫਰਸ਼ ਦਾ ਕੰਮ ਓਕੇ ਹੈ ਜੀ, ਰੰਗ ਰੰਗਨ ਦਾ ਕੰਮ ਓਕੇ ਹੈ ਜੀ। ਦੇਖੋ ਵੀਰੋ, ਕਿੰਨਾ ਵਧੀਆ ਇਹ ਘਰ ਬਣਿਆ ਹੋਇਆ ਜੀ। ਤੇ ਅੱਗੇ ਚੱਲ ਕੇ ਦੇਖ ਸਕਦੇ ਹੋ ਜੀ ਤੁਸੀਂ, ਲੌਬੀ ਏਰੀਏ ਦੇ ਵਿੱਚੋਂ ਹੀ ਛੱਤ ਨੂੰ ਪੌੜੀਆਂ ਜਾ ਰਹੀਆਂ ਨੇ। ਤੇ ਵੀਰ ਹੋਣੀਆਂ ਨੇ ਘਰ ਦਾ ਰੇਟ ਰੱਖਿਆ ਜੀ ਪੱਚੀ ਲੱਖ ਰੁਪਈਆ ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ ਘੱਟ ਵੱਧ ਦਾ। ਤੇ ਵੀਰ ਹੋਣੀਆਂ ਦਾ ਨੰਬਰ ਸਕਰੀਨ ਤੇ ਚਲਾ ਰੱਖਿਆ, ਜਿਹਨੂੰ ਵੀ ਘਰ ਦੀ ਜਾਣਕਾਰੀ ਚਾਹੀਦੀ ਹੈ ਜੀ, ਮਾਲਕਾਂ ਨਾਲ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੁਸੀਂ। ਤੇ ਅੱਗੇ ਚੱਲ ਕੇ ਆਪਾਂ ਨੂੰ ਛੱਤ ਦੇ ਉੱਪਰ ਇਹ ਰੂਮ ਦੇਖਣ ਨੂੰ ਮਿਲੂਗਾ ਜੀ। ਇਹ ਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਟਾਇਲ ਪੱਥਰ ਦਾ ਕੰਮ ਪੂਰਾ ਓਕੇ ਹੈ ਜੀ। ਹਵਾਦਾਰ ਇਹ ਰੂਮ ਬਣਾਇਆ ਹੋਇਆ ਜੀ, ਰੰਗ ਰੋਗਨ ਦਾ ਕੰਮ ਵੀ ਓਕੇ ਹੈ। ਮਿੱਤਰੋ, ਇਹ ਘਰ ਪੈਂਦਾ ਕਾਹਲਵਾਂ ਪਿੰਡ ਦੇ ਵਿੱਚ ਤੇ ਸਰਹੰਦ ਤੋਂ ਜੋ ਪਟਿਆਲੇ ਨੂੰ ਰੋਡ ਜਾਂਦਾ, ਉੱਥੇ ਇਹ ਪਿੰਡ ਹੈ ਜੀ। ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲ੍ਹਾ ਇਹ ਰੂਮ ਬਣਾ ਰੱਖਿਆ ਜੀ। ਤੇ ਰੂਮ ਦੇ ਬਾਹਰ ਜੋ ਛੱਤ ਦੇ ਉੱਪਰ ਵਿਹੜਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਪੂਰਾ ਵਧੀਆ ਇਹਨਾਂ ਨੇ ਫਰਸ਼ ਲਿਆ ਕੇ ਤਿਆਰ ਕਰਵਾ ਰੱਖੇ ਆ। ਤੇ ਜਿੰਨਾ ਵੀ ਜੰਗਲੇ ਦਾ ਕੰਮ ਹੈ, ਰੰਗ ਰੋਗਨ ਦਾ ਕੰਮ ਹੈ, ਪੂਰਾ ਓਕੇ ਰਿਪੋਰਟ ਹੈ ਜੀ। ਮਿੱਤਰੋ, ਪਿੰਡ ਦੇ ਵਿੱਚ ਇਹ ਘਰ ਪੈ ਜੂਗਾ ਆਪਾਂ ਨੂੰ, ਪਰ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਫਰੰਟ ਤੇ ਕਿੱਡਾ ਖੁੱਲ੍ਹਾ ਡੁੱਲਾ ਵਿਹੜਾ ਬਣਾ ਰੱਖਿਆ ਜੀ। ਇੱਕ ਗੇਟ ਗਲੀ ਦੇ ਵਿੱਚ ਲੱਗਦਾ ਹੈ ਤੇ ਦੂਸਰਾ ਗੇਟ ਫਰੰਟ ਵਾਲੀ ਗਲੀ ਦੇ ਵਿੱਚ ਲੱਗਦਾ ਹੈ ਜੀ। ਤੇ ਜਿਹੜੀ ਉੱਪਰਲੀ ਛੱਤ ਹੈ, ਉਹਨੂੰ ਵੀ ਵੀਰ ਹੋਣੀਆਂ ਨੇ ਪੌੜੀਆਂ ਚੜਵਾ ਰੱਖੀਆਂ ਨੇ ਜੀ। ਮਿੱਤਰੋ, ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ, ਕਿਸੇ ਜਗ੍ਹਾ, ਪਲਾਟ, ਦੁਕਾਨ ਦੀ ਐਡ ਕਰਵਾ ਸਕਦੇ ਹੋ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਸਾਨੂੰ WhatsApp ਤੇ ਆਪਣਾ ਬਾਇਓਡਾਟਾ ਭੇਜੋ ਤੇ ਘਰ ਦੀ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੋਏਗੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।